ਥੱਲੇ ਆ ਕੇ ਬੱਚੇ ਬਾਈ, ਤੁਸੀਂ ਤਾਂ ਬੈਠੋ ਜੀ, ਮੌਜ ਨਾਲ ਯਾਰ।
ਵੇਚਣੇ ਨਹੀਂ ਲੱਗਦਾ।
ਦੇਣੇ ਕਿੰਨੇ? ਦੱਸ ਜੀ, ਕਿੰਨੇ ਦੇਣੇ ਯਾਰ?
ਦੋਹੇ 11 ਦੇ ਦੇਵਾਂਗੇ ਛੋਟੀਆਂ ਜੀ।
ਉਹ 11 ਨੂੰ ਸੁਣ ਕੇ ਤੜਕੇ ਦਾ 11 11 ਕਰੀ ਜਾਂਦਾ ਤੂੰ। ਲੈ ਫੜ।
ਦੱਸੋ ਜੀ ਤੁਸੀਂ।
ਆ ਫੜ।
ਦੱਸ ਦੋ ਜੀ।
ਫੜ ਲੈ।
ਦੱਸ ਦੋ ਜੀ।
ਇਹ ਦੇਖੀ ਬਾਈ, ਹੱਥ ਲਾਈ, ਹੱਥ ਲਾਈ ਇਹਨੂੰ, ਕਰੰਟ ਤਾਂ ਨਹੀਂ ਹੈਗਾ, ਕਰੰਟ ਤਾਂ ਨਹੀਂ ਹੈਗਾ। ਆ ਫੜ।
ਐ ਤਾਂ ਨਾ ਨਾ ਜੀ।
ਦੋਨੇ ਦੇ 6000 ਦੀ ਆ। ਹੈਂ? ਹੋ ਫਿਰ?
ਨਾ।
ਉਹ ਕਿੰਨੇ ਦੇਣੇ ਹੈਗਾ?
ਨਾ ਨਾ ਜੀ, ਇੰਨਾ ਧੱਕਾ।
ਛੋਟੇ ਛੋਟੇ ਨੇ ਦੋ।
ਨਾ ਨਾ ਜੀ।
ਉਹ ਕਿੰਨੇ ਨੂੰ ਕਹਿੰਦਾ ਤੂੰ?
ਧੱਕਾ ਜੀ, ਇੰਨਾ ਤਾਂ ਨਹੀਂ।
ਧੱਕਾ ਬਾਈ, ਮੈਂ ਧੱਕਾ ਨਹੀਂ ਕਰਦਾ ਹੈਗਾ, ਭੁਗਤੇ ਦੇ ਯਾਰ।
ਪੱਕਾ ਮੁੱਲ ਲਾਇਆ ਤੂੰ।
ਇੱਕ ਮਿੰਟ ਆ ਦੇ, ਤੂੰ ਭੁਗਤੇ ਦੇ ਯਾਰ, ਮੈਂ ਧੱਕਾ ਕਿਉਂ ਕਰੂੰਗਾ?
ਨਾ ਨਹੀਂ, ਇੰਨਾ ਤਾਂ।
ਹੈਂ?
ਪੂਰਾ ਮੁੱਲ ਹੀ ਹੈ ਵੀਰੇ, ਹੈ ਕੀ?
ਹੋ ਫਿਰ ਕਿੰਨੇ ਦੇ ਕਹਿੰਦਾ ਤੁਸੀਂ ਯਾਰ? 6.5 ਦੇ ਪਾਉਣੇ ਨੇ।
ਨਾ ਨਾ ਜੀ, ਇਹ ਧੱਕਾ ਜੀ।
ਨਹੀਂ ਨਹੀਂ।
ਕੋਈ ਗੱਲ ਨਹੀਂ, ਫਿਰ ਪੈਟਰੋਲ ਪਾ ਲਾ ਧੱਕਾ ਦੇ।
ਓ ਯਾਰ, ਕੀ ਕਰੀਏ ਨਾ, ਕੀ ਦੇਣੀਆਂ ਨੇ?
ਕੋਈ ਚਾਰੇ ਲੈ ਜਾ।
ਚਾਰੇ ਫਿਰ ਤੁਸੀਂ ਵੀ ਜਾਇਜ਼ ਮੁੱਲ ਵੀ ਚਾਹੀਏ, ਤੁਸੀਂ ਮੰਗ ਲਏ ਹੋਏ, ਮੈਂ ਲਾਤੇ। ਲੈ ਬੇਟਾ, ਦੇਖੋ ਲੋਕ ਗਾਲ ਪੈਂਦੇ ਨੇ ਯਾਰ।
ਚਾਰੇ ਲੈ ਜਾ।
ਹੈ ਜੀ।
ਜਿਹੜਾ ਜਾਇਜ਼ ਗੱਲ ਤਾਂ ਕਰਦਾ, ਕਲਪ ਕਰਕੇ ਕਰਦਾ ਨਾ ਤੂੰ ਬੋਲ।
ਉਹ ਗੱਲ ਫਕਰ ਕੇ ਨਹੀਂ ਮੈਂ ਤੂੰ 20 ਮੰਗ ਲਿਆ, ਤੇਰਾ ਮੈਂ ਗੁੱਸਾ ਕਰਿਆ?
ਨਹੀਂ, ਗੁੱਸਾ ਨਹੀਂ ਕਰਨਾ, ਤੂੰ ਕਹਿੰਦਾ ਵੀ ਦੋ ਅੱਧੀ ਦੇ ਦੇਣੀਆਂ ਨੇ।
ਨਾ ਮੈਂ ਕੋਈ ਮੈਂ ਗੁੱਸਾ ਕਰਿਆ?
ਮੰਡੀ ਦਾ ਇਹਦਾ ਗੁੱਸਾ ਨਾ ਕਰ।
ਪੰਜ ਚਾਰੇ ਕਹਿੰਦਾ ਮੈਂ ਤੈਨੂੰ।
ਨਹੀਂ, ਮੈਂ ਤਾਂ ਗੁੱਸਾ ਕਰਿਆ?
ਚਾਰੇ ਕਹਿੰਦਾ ਬਾਈ।
ਨਹੀਂ, ਖੜ ਜਾ ਇੱਕ ਮਿੰਟ, ਮੈਂ ਤੂੰ 20 ਮੰਗ ਲਿਆ।
ਗੁੱਸਾ ਨਹੀਂ ਕਰਦਾ ਮੈਂ ਤਾਂ ਤੈਨੂੰ, ਮੈਂ ਚਾਰੇ ਕਹਿੰਦਾ ਵੀ ਚਾਰੇ ਲੈ ਜਾ।
ਜੋ ਮੈਂ ਨਹੀਂ ਤੇਰਾ ਗੁੱਸਾ ਕਰਦਾ, ਤੂੰ ਕਿਉਂ ਕਰਦਾ ਗੁੱਸਾ ਜੀ?
ਮੈਂ ਗੁੱਸਾ ਨਹੀਂ ਕਰਦਾ।
ਕੋਈ ਇਹਦਾ ਉਹਦੇ ਮਗਰੀ ਪੈ ਗਿਆ ਬੰਦਾ।
ਕੀ ਹੋ ਗਿਆ?
ਉਹਦੇ ਤੁਸੀਂ ਬੱਚੇ ਦੀ ਬੱਕਰੀਆਂ ਇਹਦਾ ਮੰਗ ਰਿਹਾ ਮੈਂ ਕਿੰਨੇ ਮੁੱਲ ਆ? ਕਹਿੰਦਾ 20-20 ਹਜ਼ਾਰ ਰੁਪਈਆ। ਮੈਂ ਦੋਨਾਂ 20 ਲੈਣਾ, ਕਹਿੰਦਾ ਮੇਰਾ ਵੇਚਦੀ ਦਾ ਫੋਨ ਖੜ ਕੇ ਲੈ।
ਹਾਂ।
ਚਾਹੇ ਤੁਸੀਂ 20-20 ਹਜ਼ਾਰ ਤੋਂ ਮੰਗੋ, ਚਾਹੇ ਤੁਸੀਂ 100-100 ਮੰਗੋ, ਜਾਂ ਮੈਂ ਉਹ ਭੁਗਦੀਆਂ ਲੈਣੀਆਂ ਨੇ, ਆਹ ਜਿਹੜੇ ਸਰਦਾਰ ਨੇ ਲੈਣੀਆਂ ਨੇ।
ਅੱਛਾ, ਹੁਣ ਤੂੰ ਦੱਸ ਕੀ ਕਹਿੰਦਾ? ਉਹ ਤਾਂ 30 ਦੀ ਮੰਗਦਾ ਕੱਲੀ ਕੱਲੀ ਦਾ।
ਨਹੀਂ, ਤੁਸੀਂ ਵੇਚਣੇ ਕਿੰਨੇ ਦੀਆਂ ਨੇ ਫਿਰ?
ਹਾਂ।
ਕਿੰਨੇ ਵੇਚਣੇ ਨੇ ਸਹੀ?
ਇਹਦੀ ਮੂਵੀ ਬਣਾ।
ਸਹੀ ਹੁਣ ਤੂੰ ਦੱਸ ਦੇ ਸਹੀ, ਹੁਣ ਤੇਰੇ ਵਾਲਾ ਵੀ ਸਹੀ।
ਹਾਂ। ਕੋਈ ਤੁਸੀਂ ਦੱਸੋ ਜੀ।
ਤੇਰੇ ਵਾਲਾ ਵੀ ਸਹੀ ਨਹੀਂ ਨਾ ਫਿਰ, 30 ਵਾਲੇ ਦਾ 15, ਫਿਰ ਤੂੰ ਦੋ ਦਾ 30 ਕਹਿੰਦਾ ਉਹ।
ਉਹ ਫਿਰ ਜੇ ਉਹਨੇ ਕਹਿੰਦਾ, ਫਿਰ ਉਹ ਜੋ ਉਹਨੇ 30 ਦੀ ਮੰਗ ਰਿਹਾ ਹੋਏ, ਮੈਂ ਕਹਤਾ।
ਚੱਲ ਹੁਣ ਲਾ ਦੇ ਸਹੀ ਰੇਟ।
ਚਲੋ ਤੂੰ।
ਕੋਈ ਉਰੇ ਆਓ ਜੀ।
ਸਹੀ ਦੱਸ ਦੇ ਫਿਰ। ਮੈਨੇ ਜੇ ਲਾਓ।
ਬੰਦੇ ਨੂੰ
ਉਹ ਪਿੰਡ ਖਡਿਆਲ ਆ ਵਿੱਚ।
ਨਹੀਂ, ਐ ਨਹੀਂ।
ਚੱਲ ਕੋਈ ਨਹੀਂ, ਕੋਈ ਨਹੀਂ।
ਆ ਲਓ ਜੀ।
ਹਾਂ।
ਬੱਕਰੇ ਦੇ 17-17 ਹਜ਼ਾਰ ਦੀਆਂ।
17 17 ਦੀਆਂ।
ਹਾਂ, ਉਹ ਫਿਰ
ਸਾਰੀ
ਦੋਨਾਂ ਜੋੜੀ।
ਆ ਜੋੜੀ ਦੇ ਦੋ।
ਔਰਲੀ ਜੋੜੀ ਦੇ ਦੇ।
ਹੈਲੋ, ਠੀਕ ਹੈ। ਉਹਦਾ ਮੂੰਹ ਤੋਂ ਸਿਰ ਜਿਹਾ ਮੰਨਿਆ ਹੋਇਆ ਹੈ। ਠੀਕ ਹੈ।
ਉਹ ਸਿੱਧੀਆਂ ਕਰ ਗੱਲ।
ਹੋਰ ਨਹੀਂ ਕੋਈ ਹੈਗਾ।
ਪੈ ਬੱਚੇ।
ਤੇਰੇ ਪਹਿਲੀ ਵਾਰ ਵੀ
ਉਰੇ ਆਓ, ਉਰੇ ਆਓ ਜੀ, ਉਰੇ ਆਓ, ਉਰੇ ਆਓ, ਮੇਰੇ ਨਾਲ ਵੀ ਆਓ।
ਪੂਰੀ ਦੱਸ ਦੇ।
ਮੈਂ ਆਪਦੀ ਲਾਗ ਲਾਉਂਗਾ ਜਿਹੜੀ ਮੇਰੀ ਬੰਦੇ ਬਿਹਾਰ ਆਇਆ ਤਾਂ ਤੇਰੇ ਬੱਕਰੇ ਝੂੜੀ ਦੀ ਵੇਚ ਦਿੰਦਾ ਆ।
ਹਾਂ।
ਫੜਦੇ ਨੇ ਬੱਕਰੇ ਵੇਚਦੇ 40,000 ਦੀਆਂ।
ਉਹ ਨਹੀਂ,
20,000 ਦੇ ਬੰਦਾ ਠੀਕ ਆ।
ਜੇ ਹੁਣ ਟਾਈਮ ਹੈਗਾ, ਟਾਈਮ ਹੁੰਦਾ ਕੋਈ ਇਹ?
ਉਹ ਕੋਈ ਨਹੀਂ, ਟਾਈਮ ਨੂੰ
ਟਾਈਮ ਹੁੰਦਾ ਕੋਈ ਇਹ? ਟਾਈਮ ਹੁੰਦਾ ਕੋਈ? ਘੱਟ ਨਹੀਂ ਹੈਗਾ ਬੱਕਰੇ ਦੇ, ਝਾਕ ਲੈ।
ਉਹ ਚੱਕ ਹੀ ਹੋਇਆ, ਚੱਕ ਦੇ।
ਨਹੀਂ, ਦੇਖ ਲੈ ਹੁਣ ਟਾਈਮ ਹੈ, ਟਾਈਮ ਟਾਈਮ ਵਿਕਦਾ, ਟਾਈਮ ਵਿਕਦਾ।
ਉਹ ਨਹੀਂ, ਕੋਈ ਨਹੀਂ, ਫਿਰ ਕੀ।
ਹੋਰ ਫਿਰ ਕੀ ਕਹਿੰਦਾ ਹੁਣ ਤੂੰ?
ਚੱਲੀ ਜਾਂਦਾ।
ਤੂੰ ਕੀ ਕਹਿੰਦਾ ਹੋਰ?
52,000 ਦੀਆਂ ਲਿਆ।
52 ਹੋਰ ਧੱਕਾ ਵਾਲਾ। 21 21,000 ਬੱਕਰੇ ਦੇਣੀਆਂ ਨੇ, 21 21,000 ਦੀਆਂ, 42,000 ਦੇ।
ਹੂੰ।
ਉਹ ਸਰਦਾਰ ਖੜਾ ਮਾਰ ਬੋਲਦਾ ਨਹੀਂ ਵਿਚਾਰਾ।
ਹੋਰ
ਨਹੀਂ ਕੋਈ
ਚੱਲ ਕਹਿਤਾ ਨੇ, ਠੀਕ ਹੈ।
ਆਇਆ ਕਰਾਂ 42 ਤੇਰੇ ਬੱਲੇ ਬੂਗਾ, ਉਹ 1000 ਰੁਪਏ ਹੋਰ ਪਤਾ ਮੇਰਾ ਹੈਗਾ, ਰੱਖ ਲੈ।
ਉਹ ਨਹੀਂ, ਘੱਟ ਹੈ।
ਹਜੇ ਵੀ ਘੱਟ ਹੈ ਇਹ ਤੈਨੂੰ ਯਾਰ। ਉਹ ਮਾਰ ਦੇ, ਝਾਕ ਲੈ।
ਉਹ ਮਾਲ ਦੇਖਾ, ਭੁੱਖੀਆਂ ਨੇ, ਸੂਈਆਂ ਹੋਈਆਂ ਨੇ, ਤੜਕੇ ਖਾਧਾ ਨਹੀਂ ਕੁਛ, 2-4 ਦਿਨ, 10 ਦਿਨ ਤਾਂ ਖਾਂਦੇ, 5-7 ਦਿਨ ਤਾਂ ਖਾਂਦੇ ਹੀ ਨਹੀਂ ਪਸ਼ੂ।
ਜਲਦ ਘੱਟ ਨਹੀਂ ਦਿੱਤੀ ਬਾਈ।
ਤੂੰ ਮੈਂ ਦੋ ਕੱਟ ਕੇ
ਨਹੀਂ, ਇਹ ਹੁਣ ਸਰਦਾਰ ਮੰਨਦਾ ਨਹੀਂ ਹੈਗਾ।
ਇਹ ਮਰਜ਼ੀ ਵਾਲੀ ਚੀਜ਼ ਹੈ।
ਇਹਦਾ ਨਹੀਂ ਤਾਂ ਗੁੱਸੇ ਦਾ ਕੋਈ ਨਹੀਂ ਹੁੰਦਾ ਇਹਦੇ ਵਿੱਚ।
ਨਾ ਨਾ, ਗੁੱਸਾ ਤਾਂ ਕਰਦਾ।
ਫਿਰ ਤੈਨੂੰ ਮੈਨੂੰ ਐ ਦੱਸ ਵੀ ਅੰਡੋ ਇੱਕ ਹੀ ਜਿਹਨੇ ਮੇੜ ਕੇ ਉਹ ਕੌਣ ਮੰਨਦਾ ਨਹੀਂ ਯਾਰ।
ਮੈਂ ਤਾਂ ਡਿਮਾਂਡ ਵਾਲੀ ਕਿਹਾ ਤੈਨੂੰ, ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ ਹੈਗਾ। ਪੁੱਛ ਲੈਣਾ ਵੀ ਜਾਂ ਪਰਾਂ ਹੋ ਕੇ।
ਜੇ ਉਹਨੂੰ ਪੁੱਛ ਲੈ ਜਾ ਕੇ ਬਣਾ ਕਰਕੇ।
ਰਿਸ਼ਤੇਦਾਰ ਆ ਮੇਰਾ ਉਹਦਾ
ਨਹੀਂ, ਉਹਨੂੰ ਪੁੱਛ ਲੈ, ਪੁੱਛ ਲੈ, ਰਾਇ ਕਰ ਲੈ।
ਫਿਰ ਪੁੱਛਣ ਦਾ ਹੱਕ ਨਾ।
ਮੁੰਡਾ ਗੁਜਰ ਉਹਦਾ, ਗੱਭਰੂ ਜਵਾਨ ਮੁੰਡੇ ਤਾਂ ਵਿੱਚ
ਹੋਰ ਰਹਿ ਗੱਲ।
ਕੋਈ ਗੱਲ ਨੀ, ਆਪਾਂ ਨਹੀਂ, ਉਹਦਾ ਮਾੜਾ ਕੰਮ ਹੋਇਆ, ਮੁੰਡੇ ਦਾ ਮਾੜਾ ਕੰਮ ਹੋਇਆ, ਆਪਾਂ ਇਹ ਨਹੀਂ।
ਨੇ 25 ਰਲ ਗਏ। ਹਾਂ,
ਚਲੋ ਚਲੋ, ਰਹਿ ਕਰ।
ਮੈਂ ਤਾਂ ਹੁਣ ਕਦੇ ਆਏ ਨਹੀਂ, 5-6 ਮਹੀਨੇ ਹੋ ਗਏ ਛੱਡ ਰੱਖਿਆ ਜੀ ਮੈਂ ਤਾਂ।
ਚੱਲ ਕੋਈ ਗੱਲ ਨਹੀਂ, ਰਾਇ ਉਹਨੂੰ ਪੁੱਛ ਲੈ।
48,000 ਦੀ ਲੈ।
ਸਰਦਾਰੀ ਕਰਾਂ, ਮੈਨੂੰ ਨਹੀਂ ਪਤਾ ਹੈਗਾ।
ਦੋ ਘੱਟ 50।
ਹੈਂ?
24 24 ਦੀ ਬੱਕਰੀ,
24,000 ਦੀ ਕੋਈ।
24 24 ਦੋ।
ਮੈਂ ਤੈਨੂੰ ਲਾਤਾ ਰੁਪਏ ਇਹਨਾਂ ਦੇ।
50 ਪੱਲਾ ਤਾਂ 52।
ਹੁਣ ਤਾਂ ਜਮੇ ਐਨ
ਹੈਂ?
ਪਾਪਾ ਲਾਤਾ
52 ਤੋਂ।
42,000 ਰੁਪਏ ਲਾਇਆ, 1000 42 ਦੇ ਇੱਕ।
ਪਹਿਲਾਂ 52, ਪਹਿਲਾਂ 52। ਹਾਂ, 40 ਤੇ 2।
ਔਰ
ਨਾ, 43 ਲਾਤਾ।
40 ਤੇ
43।
ਹਾਂ,
ਹਜ਼ਾਰ ਤਾਂ ਆਪਦਾ ਕਰਦਾ ਸੀ।
2।
ਉਹਦਾ ਆਪਦਾ ਲੈ ਲੈਣਾ ਹੁਣ।
ਹਜ਼ਾਰ ਹੋਰ ਪਾ, 1000 ਰੁਪਏ ਹੋਰ ਪਾ ਲੈ।
ਉਹ ਤਾਂ ਉਨੇ ਹੀ ਮੰਗੂ ਉਹ ਪੂਰੇ।
4000 ਤਾਂ ਰਹਿ ਗਿਆ ਵਿਚਾਲਾ।
ਹੈਲੋ, ਹਾਂਜੀ।
ਹਾਂ, ਬੱਚੇ ਦੋ ਬੱਚੇ ਵੀ ਨੇ।
ਹਾਂਜੀ, ਕਿੰਨੇ ਦਾ ਕਹਿੰਦਾ ਤੁਸੀਂ?
48 ਦੀਆਂ ਦੋ ਘੱਟ 50 ਦੀਆਂ ਕਹਿੰਦਾ, 24 24 ਦੀਆਂ ਜਮੀ।
24,000 ਦੀ ਬੱਕਰੀ ਪੈ ਗਈ।
ਹਾਂ, ਦੋ ਬੱਚੇ ਮੰਗ ਰਹੇ ਨੇ, ਇਹਦਾ ਇਹ ਕੱਲ ਦੀ ਸੂਈ ਆ।
ਬੱਕਰੀ ਬਹੁਤ ਆ ਹੁਣ ਤਾਂ ਕਿਹਦੀ ਆ ਬੱਕਰੀ? ਆਪਣੀ ਆ।
ਅਸੀਂ ਤੇ ਆਪਾਂ 23 23,000 ਦਾ ਲਾਤਾ ਹਨਾ?
ਹਾਂ।
23 23 ਲਾਤਾ।
ਨਾ ਨਾ, 23 23।
ਬਾਈ ਬਾਈ ਲਾ।
ਬਾਈ ਬਾਈ।
ਦੇ ਦਿਓ ਜੀ ਬਾਈ ਬਾਈ, ਸਹੀ ਹੈ।
ਤੇ 43,000
ਸਹੀ ਹੈ ਜੀ ਬੱਕਰੀਆਂ।
ਆ ਕਰੋ ਜੀ ਫਿਰ।
50 ਨਗ ਬੱਕਰੀਆਂ ਦੇ।
1000 ਦੇ ਹੋਰ ਪਾ ਲਓ ਬਾਈ ਚ।
ਸਹੀ ਹੈ, ਸਹੀ ਹੈ, ਦੇ ਦੇ।
ਬਾਈ ਬਾਈ ਚ 1000 ਹੋਰ ਹੈ ਜੀ।
ਜਮਾ ਸਹੀ ਹੈ ਜੀ, ਜਮਾ ਜਾਇਜ਼।
ਮੈਂ ਵੀ ਜਾਇਜ਼ ਹੀ
ਵੀ ਨੇ ਤਾਂ ਬੰਦੇ
ਮੈਂ 42 ਚ ਅੱਜ 1000 ਦੇ ਹੋਰ ਪਾ ਲਓ। ਮੈਂ ਭੁੱਲ ਜਾਂਦਾ, ਮੈਂ ਭੁੱਲ ਜਾਂਦਾ।
44 ਦੀਆਂ ਨਿਬੇੜ ਯਾਰ।
ਹਾਂ।
ਬਹੁਤ ਵਧੀਆ ਵਿਕਦੀਆਂ ਅੰਕਲ ਜੀ।
44, 44 ਦੀਆਂ ਚਾਰਾਂ ਤੇ 40 ਦੀਆਂ।
ਆ ਫੜੋ ਜੀ, ਲੈ ਬੱਕਰੇ ਦੇ ਵੇਚਤੀਆਂ, ਮੇਰਾ ਮਨ ਬੜੇ ਖੁਸ਼ ਹੋ ਕੇ ਕਰ ਦਿਓ। ਇੱਕ 45,000 ਦੇ ਵੇਚਤੀਆਂ।
ਦੋ ਘੱਟ 45 ਰਹਿ ਗਿਆ ਨਾ।
ਹੁਣ ਠੀਕ ਓਏ, ਅਸੀਂ ਵੀ ਜ਼ਿਮੀਂਦਾਰ ਆ, ਅਸੀਂ
ਓਏ ਇਧਰ ਵੀ ਲਓ, ਇਧਰ ਵੀ ਲਓ, ਮੇਰਾ ਜਿਹੜਾ ਸਿਰ ਦੁਖੀ ਜਾਂਦਾ ਯਾਰ।
45 ਦੀਆਂ ਬੱਕਰੀਆਂ ਲੈ।
ਆ ਫੜ, ਦੇ ਦੇ, ਨਹੀਂ ਨਹੀਂ ਨਾਸ਼ੀਆ, ਪੂਰੇ 45 ਦੇ ਬੱਕਰੇ ਹੋ ਗਏ ਯਾਰ। ਰੱਖ ਯਾਰ, ਹੱਥ ਰੱਖ। ਲਾ ਠੀਕ ਆ ਯਾਰ, ਆ ਵੀ ਮੈਂ ਤਾਂ ਲਊਂਗਾ, ਇਹ ਵੀ ਲਊਂਗਾ, ਆਪ ਤੁਸੀਂ ਲਊਂਗਾ। ਆ ਬੁੜ ਤੋਂ ਦੁੱਖ ਲੱਗ ਜਾਂਦੇ ਨੇਗੀਆਂ, ਤੁਸੀਂ ਤਾਂ ਖੜ ਜਾਂਦੇ ਹੋ।
ਉਹਦਾ ਦੇਊਗਾ ਅਗਲਾ।
ਹੱਥ ਨੇ ਪੈ ਕੇ ਨਹੀਂ ਲਾਦਾ।
ਨਾ ਤੇਰੇ ਨਾਲ ਪੇ ਕਰ ਦੇ ਪਾਏਗੇ। ਆ ਨੋਟ ਤੇਰੇ ਵਾਲੀ ਹੈ।
ਹਲੋ, ਗੂਗਲ ਪੇ ਕਰਾ ਦਈਏ ਪੈਸੇ?
ਹਾਂ, ਕਰ।
ਨੰਬਰ ਦੇ ਦਿਓ ਤੁਹਾਡਾ ਅੱਜ ਆਜੋ।
ਚਲੋ ਜੀ, ਕਰਾਓ।
ਪਹਿਲਾਂ ਉਹ ਕਰ ਲਓ।
ਹਾਂ।
ਬੱਚੇ ਲਾ ਇੱਕ ਇਹਦੀ ਪੱਠਾ ਵੀ ਲਾ ਦੇ, ਉਹਦੇ ਇੱਕ ਪੱਠਾ ਵੀ।
ਨਾ, ਇਹਦਾ ਬੱਕਰਾ ਜੀ।
ਇਹਦਾ ਬੱਕਰਾ ਇਹ ਕੰਮ
ਦੇਖ ਜੀ, ਸਾਰਾ ਕੁਝ ਦੇਖ ਲਿਆ, ਚੈੱਕ ਕਰ ਲਿਆ।
ਪਹਿਲਾਂ ਵਾਲੀ ਆ। ਉਹ ਫੜ ਬੱਕਰੀ।
ਤੁਸੀਂ ਮੈਂ ਪਿੱਛੇ ਹੋ ਜਾਓ।
ਬੜਾ ਇਹਦਾ ਬੱਚਾ ਲਾ ਥੱਲੇ।
ਇਹਦੇ ਬੱਚੇ ਕੱਢੋ ਜੀ, ਛਾਣ ਕੇ ਕੱਢੇ ਨੇ।
ਉਹ ਹੈ ਇੱਕ।
ਇੱਕ। ਹੈਂ? ਹਰ ਅੱਡੋ ਅੱਡੀ ਕਰ ਦੇਣਾ ਬੱਕਰੇ ਅੱਡੇ ਖਣਾ ਦੇ।
ਆਹ ਡੱਬਾ ਵਾਲਾ ਹੈ, ਆਹ ਡੱਬਾ ਵਾਲਾ ਹੋ ਜਾਏਗਾ।
ਨਾ ਜੀ ਨਾ।
ਆ ਇਹਦਾ ਹੈ।
ਛੋਟਾ ਇਹਦਾ।
ਓਏ ਇਸੇ ਦਾ ਵਿਚਾਰਾ ਖੜਾ ਇਹਦਾ।
ਮੈਂ ਤਾਂ ਬਈ 50 ਦੇ।
ਓਏ ਆ ਜਾਓ ਵੀ, ਮੈਂ ਕਿਹਾ ਤੋੜਾ ਕਰ ਲੋ ਕੰਮ। ਲੈ ਦਿਖਾ ਦੇ। ਬਈ ਅਣਜਾਣ ਬੰਦੇ ਨੇ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਪੈਸੇ ਪਵਾਓ ਜੀ।
ਬਣ ਗਈ ਤੇਰੇ। ਬੱਕਰੀ ਲੈ ਲਈ ਸਾਈ, ਪੈਸੇ ਦੇ ਦੇ ਉਹਨੂੰ ਬੰਦੇ ਨੂੰ। ਝੋਲਾ ਲੈ ਨਹੀਂ, ਜੋ ਝੋਲਾ ਲੈ ਉਹਦੇ ਥਣ ਇੱਕ।
ਇੱਕ ਗੱਲ ਹੋਰ ਆਈ, ਹੁਣ ਬੱਕਰੀਆਂ ਖਰੀਆਂ ਨੇਗੀਆਂ, ਤੁਹਾਡੇ ਘਰੇ ਜਾ ਕੇ ਹੋ ਗੱਲਬਾਤ ਹੋਈ, ਉਹ ਕੋਈ ਜ਼ਿੰਮੇਦਾਰ ਨਹੀਂ ਹੈਗੇ।
ਤੁਹਾਡਾ ਕੰਮ।
ਇੱਥੇ ਹੁਣ ਖਰੀਆਂ ਨੇਗੀਆਂ, ਹੁਣ ਮੇਨ ਮੁੰਡ ਜਗਾ ਦਿਓ।
ਮੈਂ ਇਹਦੇ ਕੱਢ।